ਦੱਸ ਦਈਏ ਕਿ ਸਤਿਗੁਰ ਕਬੀਰ ਟਾਈਗਰ ਫੋਰਸ ਵੱਲੋਂ ਡਾਕਟਰ ਮੋਮਿਤਾ ਨਾਲ ਹੋਏ ਜ਼ੁਲਮ ਦਾ ਵਿਰੋਧ ਕਰਦਿਆਂ ਸਾਰੇ ਸਮਾਜ ਨੂੰ ਨਾਲ ਲੈ ਕੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਜਲੰਧਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਦੇ ਵਿੱਚ ਅਰੁਣ ਸਾਂਦਲ, ਪ੍ਰਦੀਪ ਕਾਲਾ, ਅਨਿਲ ਹੰਸ, ਰਮੇਸ਼ ਚੋਖਾ, ਆਕਾਸ਼ ਭਗਤ, ਦੀਪਕ ਨਾਹਰ, ਬਲਵੰਤ ਬਾਲਾ, ਲਲਿਤ ਅੰਬੇਡਕਰ, ਗੋਲਡੀ ਭਗਤ, ਭਾਨੂ ਪ੍ਰਤਾਪ, ਅਤਰੀ ਵਿਜੇ, ਵੰਦਨ, ਵਰੁਣ ਕਲੇਰ ਆਦਿ ਮੌਜੂਦ ਰਹੇ। ਇਹਨਾਂ ਕਿਹਾ ਕਿ ਸਰਕਾਰ ਵੱਲੋਂ ਕੋਈ ਵੀ ਖਾਸ ਪ੍ਰਬੰਧ ਨਹੀਂ ਹਨ, ਜਿਸ ਦੇ ਚੱਲਦਿਆਂ ਇਸ ਤਰ੍ਹਾਂ ਦੇ ਕੰਮ ਹੋ ਰਹੇ ਹਨ। ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਕਿਹਾ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਕਲਕੱਤਾ ਦੇ ਵਿੱਚ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਬਹੁਤ ਹੀ ਵਧੀਆ ਹੋਣਹਾਰ ਡਾਕਟਰ, ਜਿਹੜੀ ਵਿਚਾਰੀ ਉੱਥੇ ਡਾਕਟਰ ਦਾ ਕੋਰਸ ਕਰ ਰਹੀ ਸੀ, ਲਾਸਟ ਈਅਰ ਸੀ ਉਹਦਾ, ਉਹਨੂੰ ਕੁਛ ਸਮਾਜ ਵਿਰੋਧੀ ਕਾਤਲਾਂ ਨੇ ਉਹਨਾਂ ਤੱਤਾਂ ਨਾਲ ਰਲ ਕੇ, ਜਿਹੜੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਦੇ ਆ, ਉਹਨਾਂ ਦੇ ਨਾਲ ਮਿਲ ਕੇ ਉਹ ਵਿਚਾਰੀ ਦਾ ਇੱਕ ਤਾਂ ਕਤਲ ਕੀਤਾ। ਕਤਲ ਕਰਨ ਤੋਂ ਪਹਿਲਾਂ ਉਹਦੇ ਨਾਲ ਜੋ ਉਹਦੀ ਬੇਪਤੀ ਕੀਤੀ ਹੈ, ਬਹੁਤ ਅਤਿ ਨਿੰਦਣਯੋਗ ਹੈ, ਕਿਉਂਕਿ ਇਸ ਦੁਰਘਟਨਾ ਨੇ ਕੱਲਾ ਜਲੰਧਰ ਨਹੀਂ, ਕੱਲਾ ਇੰਡੀਆ ਨਹੀਂ, ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਐਡੀ ਘਿਨਾਉਣੀ ਘਟਨਾ, ਐਡੀ ਅਣਹੋਣੀ ਘਟਨਾ ਜਿਹੜੀ ਕਿਤੇ ਕਿਤੇ ਦੇਖੀ ਜਾਂਦੀ, ਪਰ ਇਸ ਨੇ ਤਾਂ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਤ ਦਰਜੇ ਨਾਲ ਖਰਾਬ ਕੀਤਾ। ਇੰਨਾ ਭੈੜਾ ਸਲੂਕ ਉਹਨਾਂ ਕੀਤਾ, ਇੰਨਾ ਘਟੀਆ ਸਲੂਕ ਕੀਤਾ ਵੀ ਦੱਸਣ ਦੀ ਹੈ ਨਹੀਂ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਅੱਖਾਂ ਤੇ ਵੀ, ਗੱਲਾਂ ਤੇ ਵੀ, ਲੱਤਾਂ ਵੀ ਤੋੜ, ਉਹਦੇ ਪ੍ਰਾਈਵੇਟ ਪਾਰਟਸ ਨੂੰ ਵੀ ਭੰਨਿਆ। ਜੋ ਵੀ ਉਹਦਾ ਸਰੀਰ ਵਿਚਾਰੀ ਦਾ, ਉਹ ਵਿਚਾਰੀ ਨੇ ਪਤਾ ਨਹੀਂ ਕਿਸ ਤਰ੍ਹਾਂ ਉਹ ਝੱਲਿਆ ਹੋਏਗਾ, ਜਿਹੜਾ ਅਸਹਿ ਤੇ ਅਕਹਿ ਇਹ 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 ਘਿਨਾਉਣੀ ਘਟਨਾ ਸੀ।
ਪ੍ਰਧਾਨ ਜੀ, ਆਏ ਆਏ ਦਿਨ ਇਦਾਂ ਦੀਆਂ ਘਟਨਾਵਾਂ ਵੱਧਦੀ ਜਾਂਦੀਆਂ, ਉਹਦਾ ਕਾਰਨ ਕੀ ਹੈ?
ਕਹਿ ਨਹੀਂ ਸਕਦੇ। ਉਹ ਸਾਡੇ ਦੇਸ਼ ਦੀਆਂ ਇਹ ਸਰਕਾਰਾਂ ਜਿਹੜੀਆਂ ਨਲਾਇਕ ਆ, ਇਹਨਾਂ ਦੇ ਇਹਨਾਂ ਦੀ ਜਿਹੜੀ ਪਕੜ ਆ, ਉਹ ਜ਼ੁਲਮ ਨੂੰ ਟਾਕਰਾ ਕਰਨ ਦੀ ਇਹਨਾਂ ਦੇ ਵਿੱਚ ਉਹ ਹੈ ਹੀ ਨਹੀਂ।
ਜੈ ਭੀਮ, ਜੈ ਗੁਰਦੇਵ, ਜੈ ਕਬੀਰ, ਜੈ ਸੰਵਿਧਾਨ। ਮੈਂ ਦੀਪਕ ਨਾਹਰ, ਨੈਸ਼ਨਲ ਵਾਲਮੀਕੀ ਸਭਾ ਦੇ ਤੌਰ ਤੇ ਇਹੀ ਮੈਂ ਮੰਗ ਕਰਨਾ ਚਾਹੁੰਦਾ ਆ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਜਿਹੜੀ ਕਲਕੱਤੇ ਦੇ ਵਿੱਚ ਬਹੁਤ ਹੀ ਬੇਰਹਿਮੀ ਦੇ ਨਾਲ ਡਾਕਟਰ ਮੋਮਿਤਾ ਦੇਵਨਾਥ, ਜਿਹੜੀ ਕਿ ਦੇਸ਼ ਦੀ ਬੇਟੀ ਸੀ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕਿਸ ਜਾਤ ਦੇ ਨਾਲ ਸੰਬੰਧਿਤ ਸੀ, ਚਾਹੇ ਉਹ ਦਲਿਤ ਹੋਵੇ, ਚਾਹੇ ਜਨਰਲ ਸਮਾਜ ਦੇ ਨਾਲ ਹੋਵੇ, ਉਹ ਦੇਸ਼ ਦੀ ਬੇਟੀ ਆ। ਜਿਹੜੀ ਵੀ ਇਸ ਬੇਟੀ ਦੇ ਨਾਲ ਜੋ ਹਰਕਤ ਹੋਈ ਆ, ਜੋ ਘਟਨਾ ਹੋਈ ਆ, ਉਹ ਦਰਦਨਾਕ ਘਟਨਾ ਦਾ ਜਿਹੜੇ ਜ਼ਿੰਮੇਵਾਰ ਆ, ਉਹ ਮੇਰਾ ਖਿਆਲ ਹੈ, ਮੈਂ ਸਮਝ ਸਕਦਾ ਹਾਂ ਕਿ ਸਰਕਾਰ ਵੀ ਇਹਦੇ ਪਿੱਛੇ ਹੈਗੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਮਹਿਲਾਵਾਂ ਦੇ ਨਾਲ, ਔਰਤਾਂ ਨਾਲ, ਬੇਟੀਆਂ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਆ ਰਹੀਆਂ ਆ। ਤੇ ਜਦੋਂ ਤੱਕ ਕੋਈ ਸਖਤ ਕਾਨੂੰਨ ਨਹੀਂ ਲਾਗੂ ਕੀਤਾ ਜਾਂਦਾ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਆ ਕਿ ਸਾਊਦੀ ਅਰਬ ਦੇ ਵਿੱਚ ਸਿਰ ਕਲਮ ਕਰ ਦਿੱਤਾ ਜਾਂਦਾ ਆ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ, ਤੇ ਜਿਹੜੀ ਚੀਨ ਦੇ ਵਿੱਚ ਉਸ ਦਾ ਗੁਪਤਾਂਗ ਕੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਆ। ਜਦੋਂ ਤੱਕ ਇਸ ਤਰ੍ਹਾਂ ਦੀ ਕੋਈ ਸਖਤ ਸਜ਼ਾ ਦਾ ਹੁਕਮ ਨਹੀਂ ਕੀਤਾ ਜਾਂਦਾ, ਸਰਕਾਰ ਵੱਲੋਂ ਕੋਈ ਐਕਟ ਨਹੀਂ ਬਣਾਇਆ ਜਾਂਦਾ ਜਾਂ ਕਾਨੂੰਨ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਮੇਰਾ ਖਿਆਲ ਆ ਕਿ ਅਸੀਂ ਇਸ ਤਰ੍ਹਾਂ ਹੀ ਸੜਕਾਂ ਤੇ ਅਸੀਂ ਹੋਰ ਵੀ ਅੱਗੇ ਤੋਂ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਹਰਕਤਾਂ ਹੁੰਦੀਆਂ ਆ ਰਹੀਆਂ ਆ ਔਰ ਹੁੰਦੀਆਂ ਰਹਿਣੀਆਂ ਆ, ਜਦ ਤੱਕ ਸਖਤ ਕਾਨੂੰਨ ਨਹੀਂ ਬਣਦਾ।
ਆਪਾਂ ਸਾਰੇ ਜਾਣਦੇ ਕਿ ਕਲਕੱਤੇ ਦੇ ਵਿੱਚ ਇੱਕ ਬਹੁਤ ਹੀ ਸੂਝਵਾਨ ਡਾਕਟਰ, ਜਿਹਦਾ ਕਿ ਪਹਿਲੇ ਰੇਪ ਕੀਤਾ ਗਿਆ, ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਬਹੁਤ ਹੀ ਬੇਰਹਿਮ ਉਸ ਤੋਂ ਬਾਅਦ ਬੇ ਬੜੀ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਕਤਲ ਕੀਤਾ ਗਿਆ।
ਹੂੰ ਹੂੰ ਹੂੰ।
ਉਸ ਮੁੱਦੇ ਨੂੰ ਲੈ ਕੇ ਅੱਜ ਸਮੁੱਚਾ ਸਾਡਾ ਜਿਹੜਾ ਐਸਸੀ ਸਮਾਜ ਆ, ਉਹ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਚੌਂਕ ਦੇ ਵਿੱਚ ਇਕੱਠਾ ਹੋਇਆ ਵਾ ਕਿ ਇਹ ਜਿਹੜੀ ਜੇ ਜਿਹੜੀ ਆ ਗੁੰਡਾਗਰਦੀ ਆ, ਜਿਹੜੀ ਇੱਕ ਕਮਜ਼ੋਰ ਜਿਹੜੀ ਮਾਨਸਿਕਤਾ ਵਾ, ਜਿਹੜੀ ਆਏ ਦਿਨ ਹੀ ਸਾਡੀ ਜਿਹੜੀ ਦੇਸ਼ ਦੀਆਂ ਧੀਆਂ ਭੈਣਾਂ ਨੂੰ ਨੂੰ ਪੀੜਤ ਕਰਦੀ ਆ, ਇਹ ਇਹਦੇ ਖਿਲਾਫ ਜਿਹੜੀ ਆ ਅੱਜ ਅਸੀਂ ਆਵਾਜ਼ ਚੱਕੀ ਆ। ਤੇ ਇਹਦੇ ਮਾਧਿਅਮ ਦੇ ਰਾਹੀਂ ਅਸੀਂ ਕਲਕੱਤਾ ਸਰਕਾਰ ਨੂੰ ਤੇ ਇਹਦੇ ਨਾਲ ਨਾਲ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਜਿਹੜੀਆਂ ਗਲਤ ਹਰਕਤਾਂ ਹੋ ਰਹੀਆਂ ਸਾਡੀਆਂ ਮਾਵਾਂ ਭੈਣਾਂ ਦੇ ਨਾਲ, ਪਹਿਲੇ ਉਹਨਾਂ ਨਾਲ ਗਲਤ ਕੰਮ, ਫਿਰ ਬੜੀ ਹੀ ਬੇਰਹਿਮੀ ਨਾਲ, ਦਰਿੰਦਗੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਵਾ, ਇਹਦੇ ਉੱਤੇ ਰੋਕ ਲਾਈ ਜਾਵੇ। ਜਿਹੜੀ ਸਜ਼ਾ ਵਾ ਉਹਨਾਂ ਕਾਤਲਾਂ ਦੀ, ਉਹਨਾਂ ਨੂੰ ਇੱਕ ਕਠੋਰ ਤੋਂ ਕਠੋਰ ਜਿਹੜੀ ਸਖਤ ਸਖਤ ਤੋਂ ਸਖਤ ਜਿਹੜੀ ਸਜ਼ਾ ਵਾ ਉਹਨਾਂ ਨੂੰ ਮਿਲਣੀ ਚਾਹੀਦੀ ਆ, ਤਾਂ ਜੋ ਇੱਕ ਐਗਜ਼ਾਮਪਲ ਸੈੱਟ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਧੀਆਂ ਨੇ, ਉਹ ਕਿਤੇ ਵੀ ਘੁੰਮਣ ਫਿਰਨ, ਸੜਕਾਂ ਦੇ ਉੱਤੇ ਜਾਣ, ਕਿਤੇ ਵੀ ਘੁੰਮਣ ਫਿਰਨ, ਉਹਨਾਂ ਨੂੰ ਕੋਈ ਗੰਦੀ ਨਿਗਾਹ ਨਾਲ ਨਾ ਦੇਖ ਪਾਏ, ਨਾ ਹੀ ਉਹਨਾਂ ਨਾਲ ਕੋਈ ਗੰਦੀ ਹਰਕਤ ਕਰ ਪਾਏ। ਸੋ ਮੈਂ ਇੱਥੇ ਆਏ ਸਾਰੇ ਹੀ ਆਪਣੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਬਹੁਤ ਪਾਵਰਫੁੱਲ ਆ, ਇਹਦੇ ਤੋਂ ਦਿੱਤਾ ਹੋਇਆ ਸਾਡਾ ਮੈਸੇਜ ਬੜੀ ਦੂਰ ਤੱਕ ਜਾਊਗਾ।
Subscribe now and press the bell icon. Never miss an update.